ਸਟਾਕ ਮਾਰਕੀਟ ਬਿਲਕੁਲ ਸਿੰਪਲ, ਆਸਾਨ ਭਾਸ਼ਾ ਵਿੱਚ, ਪੰਜਾਬੀ ਵਿੱਚ ਸਮਝਦੇ ਹਾਂ। ਸਟਾਕ ਕੀ ਆ? ਇੱਕ ਕੰਪਨੀ A ਹੈ, ਉਹ ਆਪਣੇ ਹਿੱਸ ਆਪਣੇ ਸੌ ਪਰਸੈਂਟ ਹਿੱਸੇ ਨੂੰ ਸੌ ਸ਼ੇਅਰਾਂ ਦੇ ਵਿੱਚ ਵੰਡ ਦਿੰਦੀ ਹੈ। ਜੇਕਰ ਤੁਸੀਂ ਉਸ ਕੰਪਨੀ ਦਾ ਇੱਕ ਪਰਸੈਂਟ ਹਿੱਸਾ, ਇੱਕ Share ਖਰੀਦ ਲੈਂਦੇ ਹੋ, ਤਾਂ ਤੁਸੀਂ ਉਸ ਕੰਪਨੀ ਦੇ ਇੱਕ ਪਰਸੈਂਟ ਹਿੱਸੇ ਦੇ ਮਾਲਕ ਬਣ ਜਾਂਦੇ ਹੋ। ਇਸ ਨੂੰ ਕਹਿੰਦੇ ਹਨ Share. ਇਹ ਬਿਲਕੁਲ ਆਮ ਲੋਕਾਂ ਵਾਸਤੇ ਆ, ਪੰਜਾਬ ਦੇ ਹਰ ਇੱਕ ਵਿਅਕਤੀ ਨੂੰ ਇਹ ਸਟਾਕ ਮਾਰਕੀਟ ਦੀ ਨੌਲੇਜ ਚਾਹੀਦੀ ਆ। ਹੋਰ ਵੀ ਅਸੀਂ ਇਸ ਤਰ੍ਹਾਂ ਦੀਆਂ ਤੁਹਾਡੇ ਵਾਸਤੇ ਵੀਡੀਓ ਲਿਆਉਂਦੇ ਰਵਾਂਗੇ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਕਮੈਂਟ ਕਰੋ। ਇਹ ਸਟਾਰਟ ਜ਼ੀਰੋ ਤੋਂ ਹੀਰੋ ਤੁਸੀਂ ਸਿਖਾਵਾਂਗੇ, ਤੁਹਾਨੂੰ ਸਾਰੀ ਨੌਲੇਜ ਦਵਾਂਗੇ। ਤੁਸੀਂ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ। ਸਟਾਕ ਮਾਰਕੀਟ ਬਿਲਕੁਲ ਸਿੰਪਲ, ਆਸਾਨ ਭਾਸ਼ਾ ਵਿੱਚ, ਪੰਜਾਬੀ ਵਿੱਚ ਸਮਝਦੇ ਹਾਂ। ਸਟਾਕ ਕੀ ਆ? ਇੱਕ ਕੰਪਨੀ A ਹੈ, ਉਹ ਆਪਣੇ ਹਿੱਸ ਆਪਣੇ ਸੌ ਪਰਸੈਂਟ ਹਿੱਸੇ ਨੂੰ ਸੌ ਸ਼ੇਅਰਾਂ ਦੇ ਵਿੱਚ ਵੰਡ ਦਿੰਦੀ ਹੈ। ਜੇਕਰ ਤੁਸੀਂ ਉਸ ਕੰਪਨੀ ਦਾ ਇੱਕ ਪਰਸੈਂਟ ਹਿੱਸਾ, ਇੱਕ Share ਖਰੀਦ ਲੈਂਦੇ ਹੋ, ਤਾਂ ਤੁਸੀਂ ਉਸ ਕੰਪਨੀ ਦੇ ਇੱਕ ਪਰਸੈਂਟ ਹਿੱਸੇ ਦੇ ਮਾਲਕ ਬਣ ਜਾਂਦੇ ਹੋ। ਇਸ ਨੂੰ ਕਹਿੰਦੇ ਹਨ Share. ਇਹ ਬਿਲਕੁਲ ਆਮ ਲੋਕਾਂ ਵਾਸਤੇ ਆ, ਪੰਜਾਬ ਦੇ ਹਰ ਇੱਕ ਵਿਅਕਤੀ ਨੂੰ ਇਹ ਸਟਾਕ ਮਾਰਕੀਟ ਦੀ ਨੌਲੇਜ ਚਾਹੀਦੀ ਆ। ਹੋਰ ਵੀ ਅਸੀਂ ਇਸ ਤਰ੍ਹਾਂ ਦੀਆਂ ਤੁਹਾਡੇ ਵਾਸਤੇ ਵੀਡੀਓ ਲਿਆਉਂਦੇ ਰਵਾਂਗੇ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਕਮੈਂਟ ਕਰੋ। ਇਹ ਸਟਾਰਟ ਜ਼ੀਰੋ ਤੋਂ ਹੀਰੋ ਤੁਸੀਂ ਸਿਖਾਵਾਂਗੇ, ਤੁਹਾਨੂੰ ਸਾਰੀ ਨੌਲੇਜ ਦਵਾਂਗੇ। ਤੁਸੀਂ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।